ਅੱਜ ਤੁਹਾਨੂੰ ਬੜੀ ਖਾਸ ਜਗ੍ਹਾ ਤੇ ਲੈ ਕੇ ਆਏ, ਐਂਡ ਤੱਕ ਵਲੌਗ ਨੂੰ ਜ਼ਰੂਰ ਦੇਖੋ ਸਾਰੇ ਜਣੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕਿੱਦਾਂ ਸਾਰੇ, ਕਾਇਮ ਜੇ? ਤੇ ਆਪਾਂ ਜਾ ਰਹੇ ਹਾਂ, ਕਿਸੇ ਭਰਾ ਵੱਲ ਹੀ ਜਾ ਰਹੇ ਹਾਂ ਤੇ ਜਿਨ੍ਹਾਂ ਦੀ ਜੇਸੀਬੀ ਆ, ਉਹ ਕਹਿੰਦੇ ਵੀ ਆਪਾਂ ਫ੍ਰੀ ਸੇਵਾ ਕਰਾਂਗੇ, ਆਪਾਂ ਨੂੰ ਡੀਜ਼ਲ ਮਿਲ ਜੇ ਤੇ ਜੇਸੀਬੀ ਆਪਣੇ ਕੋਲ ਹੈਗੀ ਆ, ਟਰੈਕਟਰ ਆਪਣੇ ਕੋਲ ਹੈਗੇ ਆ, ਮਿੱਟੀ ਪਾਉਣੀ ਆ ਜਾਂ ਜਿੱਦਾਂ ਵੀ ਆ, ਬਸ ਡੀਜ਼ਲ ਦਾ ਇੰਤਜ਼ਾਮ ਤੁਹਾਨੂੰ ਕਰਨਾ ਪੈਣਾ। ਬਾਕੀ ਸਾਡੇ ਲਈ ਫ੍ਰੀ ਸੇਵਾ ਦੀ, ਟਰਾਲੀ ਟਰੈਕਟਰ ਚਲਾਉਣ ਦੀ ਵੀ, ਜੇਸੀਬੀ ਆਉਣ ਦੀ ਵੀ, ਸਾਰੀ ਜ਼ਿੰਮੇਵਾਰੀ ਕਹਿੰਦਾ ਸਾਡੀ ਰਹੀ, ਸਿਰਫ ਡੀਜ਼ਲ ਕਰਨਾ ਪਊਗਾ ਤੁਹਾਨੂੰ। ਤੇ ਜਿੱਥੇ ਕਿਤੇ ਲੋੜ ਆ, ਖਾਸ ਕਰਕੇ ਡੇਰਾ ਬਾਬਾ ਨਾਨਕ ਵਾਲੀ ਸਾਈਡ ਤੇ ਲੋਕਲ ਬੰਦੇ ਫੋਨ ਕਰਿਓ, ਦੂਰ ਵਾਲੇ ਬੰਦੇ ਫੋਨ ਨਾ ਕਰਿਓ ਪਲੀਜ਼। ਠੀਕ ਆ ਜੀ। ਕਰੋ ਚੈੱਕ ਟਰੈਕਟਰ, ਇੱਕ ਉਹ ਲੱਗਾ, ਇੱਕ ਆਹ ਲੱਗਾ, ਇੱਕ ਆਹ ਸਾਹਮਣੇ ਲੱਗਾ, ਇੱਕ ਉਹ ਅੰਦਰ ਲੱਗਾ ਹੈ, ਜੇਸੀਬੀ ਖੜੀ ਆ। ਸਟਾਰਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਕੋਲ ਜੇਸੀਬੀ ਵੀ ਹੈ ਆ, ਟਰਾਲੀਆਂ, ਟਰੈਕਟਰ ਨੇ, ਪੰਪ ਆ ਪਾਣੀ ਕੱਢਣ ਨੂੰ। ਜੇ ਕਿਸੇ ਵੀਰ ਭਰਾ ਨੂੰ ਲੋੜ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਆ। ਸਾਡਾ ਇੱਥੇ ਧਾਰੀਵਾਲ ਦੇ ਕੋਲ ਹੀ ਆ, ਕਲੇਰ ਪਿੰਡ ਆ ਜੀ, ਛੋਟੇ ਛੋਟੇ ਕਲੇਰ, ਕਲੇਰ ਖੁਰਦ।
ਓਕੇ। ਮੰਮੀ ਨੂੰ ਮੈਂ ਖੜਨ ਲੱਗਾ ਬਾਜ਼ਾਰ ਥੋੜਾ, ਮੈਂ ਕਿਹਾ ਚੱਲ ਆ ਚੱਲਦੇ ਆਂ ਬਾਜ਼ਾਰ। ਘਰੇ ਬੈਠੀ, ਮੈਂ ਕਿਹਾ ਆ ਜਾ, ਨਾਲੇ ਥੋੜਾ ਬਹੁਤਾ ਸਮਾਨ ਲੈ ਆਉਂਦੇ, ਘਰ ਦਾ ਸਮਾਨ ਲਿਆਉਣ ਵਾਲਾ ਵਾ ਤੇ ਉਹ ਲੈ ਆਉਂਦੇ ਆ। ਤੇ ਨਾਲੇ ਸਮਾਰਟ ਬਾਜ਼ਾਰ ਖੜਨ ਲੱਗਾ ਮੰਮੀ ਨੂੰ ਅੱਜ ਪਹਿਲੀ ਵਾਰੀ, ਜਿਹੜਾ ਸਾਡੇ ਇੱਥੇ ਨਵਾਂ ਖੁੱਲਾ ਨਾ, ਉੱਥੇ ਲੱਗਾ ਖੜਨ, ਥੋੜਾ ਮੰਮੀ ਸਮਾਨ ਲੈ ਲੂਗੀ ਉੱਥੋਂ। ਕੁਛ ਨਹੀਂ ਲੈਣਾ? ਜਾਂਦੇ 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 ਚੱਲ। ਮਾਤਾ ਕਹਿੰਦੀ ਮੈਂ ਕੀ ਲੈਣਾ, ਮੈਂ ਕੁਛ ਨਹੀਂ ਲੈਣਾ ਵੀ। ਇੱਧਰ ਜਾਣਾ ਹੀ ਠਾਂ। ਚੱਲ ਇੱਧਰੋਂ ਲੰਘ ਜਾਣੇ, ਆਵੇ ਇੱਧਰੋਂ ਪਰੇ ਨੂੰ ਲੰਘ ਜਾਣਾ। ਈਜੀ ਲੈ ਲਓ, ਈਜੀ, ਈਜੀ ਉਹ ਲੱਗਾ ਉਧਰ ਸਾਈਡ ਆ। ਚੱਲ ਜੱਸੀ।
ਇਸਤੇਮਾਲ ਕਰੋ।
ਮਾਤਾ ਨੇ ਬਿੱਟ ਲਵਾ ਦੇਣੀ ਹੋਣੀ। ਮਾਤਾ ਨੇ ਬਿੱਟ ਲਵਾ ਦੇਣੀ ਹੋਣੀ।
ਬਿੱਟ ਲਾਉਂਦੇ ਅੱਗੇ ਨਹੀਂ ਵੇਖੀ ਹੋਣੀ। ਈਜੀ ਏਡਾ ਵੱਡਾ ਪੈਕਟ ਆ ਜਾਂਦਾ, ਚੁੱਕਣਾ ਬਿੱਟ ਥੋੜ੍ਹਾ ਚੁੱਕਣਾ ਹੈਗਾ।
ਆਹੋ। ਹਾਂ।
ਪਾਟਾ ਹੀ ਦੋ, ਨਹੀਂ, ਨਹੀਂ।
ਹੈਂਡਲ ਹੀ ਭਰਾਵਾ, ਰੱਜੇ ਜੇ ਤੁਸੀਂ ਤੇ। ਹਾਂ। ਮਾਤਾ ਕਹਿੰਦੀ ਇੱਕ ਨਾ ਇੱਕ ਫ੍ਰੀ ਆ, ਐਡੀ ਲੁੱਟ ਪਈ, ਫ੍ਰੀ ਆ ਕਿ। ਹੈਂ? ਲੈ ਵੀ ਚੱਲ ਗਏ ਆ, ਰੱਖ ਪੇਟੀਆਂ।
ਕਿਹੜੀਆਂ?
ਵਿੱਚ ਆ ਪੇਟੀਆਂ ਸਾਰੀਆਂ।
ਰੱਖ ਲੈਂਦੇ ਆ, ਆਪਣਾ ਹੀ ਆ, ਭਾਈਵਾਲੀ ਮੇਰੀ ਇਹਨਾਂ ਨਾਲ।
ਹੈਂ?
ਭਾਈਵਾਲੀ, ਮੈਂ ਹੁਣੇ ਕਹੂੰਗਾ ਤਾਂ ਆਹ ਸਾਰੇ ਬਿਸਕੁਟ ਮੇਰੇ ਹੀ ਆ।
ਅੱਛਾ, ਅੱਛਾ, ਕਹਦੇ, ਕਹਦੇ।
ਨਹੀਂ, ਭਾਈਵਾਲੀ ਆ।
ਕਈ ਮਾੜੇ। ਲੈ ਲੈ ਸਮਾਨ ਵੇਖੋ, ਕਰੋ ਚੈੱਕ। ਚੱਲ ਬਈਏ ਗੱਡੀ 'ਚ ਹੁਣ। ਅੱਗੇ ਰੱਖ। ਕੌਣ ਆ? ਲੈ ਵੀ ਕਹਿੰਦੇ ਸਿਮਰਨ ਨੂੰ ਮਿਲਣਾ, ਉਹਦਾ ਅੱਜ ਬਰਥਡੇ ਆ ਸਿਮਰਨ ਦਾ। ਕਿੱਥੇ ਆਈ ਨਹੀਂ, ਉਹਨੂੰ ਆਵਾਜ਼ ਦੇ ਸਿਮਰਨ ਨੂੰ। ਕਹਿ ਦੇ।
ਆ ਜਾ ਬਾਹਰ, ਆ ਜਾ।
ਵਧਾਈਆਂ ਤੈਨੂੰ ਬਰਥਡੇ ਦੀਆਂ, ਮੁਬਾਰਕਾਂ। ਲੈ ਲੈ ਹੁਣ।
ਲੰਬੂਆ, ਪਰਾਂ ਹੋ ਜਾ।
ਮੇਰੀ ਗੁੱਡੀ ਆਈ ਜੋਤੀ ਦੀਦੀ ਵੱਲੋਂ।
ਆਏ ਤਾਂ ਚੱਲ ਜਾ ਨਾਲ ਸਾਡੇ ਕੇ।
ਆਈ। ਕੀ ਖਾਧਾ ਉੱਥੇ ਪਤਾ? ਕੀ ਖਾਧਾ ਸੀ? ਕਿਹੜੀ ਲੋਤੀ ਖਾਧੀ ਸੀ?
ਪਹਿਲੇ ਦਿਨ ਆਇਆ ਸ਼ਾਸਤਰੀ ਨਗਰ ਮੇਲਾ ਦੇਖਣ ਵਾਸਤੇ, ਨਹੀਂ ਤੇ ਮੈਂ ਨਹੀਂ ਆਉਂਦਾ ਵੀ। ਆਇਆ ਵਾ, ਉਹ ਖਾਈਏ ਗੋਲਾ ਜਿਹਾ ਖਾਈਏ ਯਾਰ, ਵਾਹਵਾ ਦਿਨ ਹੋ ਗਏ ਆ। ਹੈਂ, ਚੱਲ ਗੋਲਾ ਖਾਈਏ। ਚੱਲ ਆ ਜਾ, ਆ ਜਾ। ਅੰਕਲ ਕਹਿੰਦੇ ਨੇ ਤੂੰ ਬਣਾ ਗੋਲਾ। ਮੈਂ ਕਿਹਾ ਮੁੜ ਕੇ ਮੈਂ ਵਿੱਚ ਹੱਥ ਤੇ ਵਾਛਣਾ ਆਪਣਾ ਵਿੱਚ ਹੀਗਾ। ਅੱਗੇ ਉਂਗਲਾਂ ਉਂਗਲਾਂ ਦੇ ਕੰਮ ਖਰਾਬ ਹੋਇਆ ਹੈ।
ਬਣਾ ਬਣਵਾਈ।
ਤੇ ਤੇਰੇ ਤੇ ਬਣਾਉਣ ਕੌਣ ਲੱਗਾ ਹੈ?
ਬਣਵਾਵਾ ਨਹੀਂ ਬਣਵਾ।
ਰੁਪਈਆ ਤੇ 100 ਹੈ ਸਾਰਾ।
ਨਹੀਂ, ਮੈਂ ਨਹੀਂ ਖਾਣਾ ਲੜ ਮੈਂ ਤੇਰੇ ਨਾਲ ਪੈਣਾ।
ਹਾਂ, ਨਹੀਂ ਨਹੀਂ ਨਹੀਂ, ਖਾਓ ਖਾਓ ਤੁਸੀਂ, ਇਹ ਖਾਓ, ਪੈਸੇ ਵਾਧੂ ਆ। ਉਹ ਭਾਵੇਂ ਉਹ ਵੜ ਗਈਆਂ ਮੇਲੇ 'ਚ, ਉਹ ਸਾਹਮਣੇ ਆ ਕਾਂਟੇ ਕੂੰਡੇ ਵੇਖਣ ਡੀਆਂ। ਮਾਸੀ ਦੇ ਸਨੀਪ ਉਹ ਸਾਹਮਣੇ ਆ, ਉਧਰ ਸਾਡਾ ਵੱਡੀਆਂ ਹੈ।
ਖਾਣੀ ਆ।
ਛੱਡਦਾ ਨਹੀਂ, ਆਪੇ ਖਾਣਾ ਵਾ। ਉਹ ਬਾਹਰ ਡੁੱਲਣ ਡਿਆ ਨਾ, ਵਿੱਚ ਰੱਖ ਨੂੰ ਇਦਾਂ ਹੀ ਤੇ ਖਾ ਖਾ। ਇਹ ਕੀ ਆ? ਇਹ ਖਾਣ ਡਿਆ ਗੋਲਾ, ਅੱਖ ਚ ਨਾ ਵੱਜੇ। ਆ ਵੇਖੋ ਕਿੰਨਾ ਸੋਨਾ ਲਾਇਆ ਇਹਨਾਂ ਨੇ। ਮੈਂ ਕਹਿਣ ਡਿਆ ਸੋਨਾ ਚੰਗਾ ਲਾਇਆ ਇਹਨਾਂ ਨੇ ਬਾਹਰ।
ਜਿਹੜੀ ਮਾਮਾ ਪੰਜਾਬ ਚ ਮੇਰੀ ਬੜੀ ਆ ਤੇ।
ਕਿੱਥੇ ਆ ਫਿਰ? ਉਹ ਲਾਸਟ ਵਾਲੀ ਦੁਕਾਨ ਤੇ ਗਏ ਆ ਉਧਰ। ਆ ਜਾ ਆ ਜਾ। ਕਿੱਦਾਂ? ਚਲੋ ਫਿਰ ਚੱਲੀਏ। ਕੋਈ ਲੈਣਾ ਬੈਗ? ਹੈਂ, ਬੈਗ ਲੈਣਾ? ਮਾਸੀ ਨਾਰਾਜ਼ ਆ ਮੇਰੇ ਨਾਲ ਅੱਜ। ਕਿਉਂ ਮੰਨਦੇ? ਗੁੱਸਾ ਜਿਹਾ ਕਰਿਓ ਮੇਰੀ ਮਾਸੀ ਦਾ ਅੱਜ ਤੁਸੀਂ। ਇਹ ਕਿਉਂ? ਲੈ ਸੇਲ ਵਾਲਾ ਮਾਲ ਇੱਧਰ ਆਹ ਕੰਡੀ ਬੜਾ ਵਧੀਆ ਲੈ। ਵੇਲਾ ਚੂੜਾ ਪਾਉਣਾ ਪਾ ਲਓ, ਐ ਲੱਗੂ ਜਿੱਦਾਂ ਸੱਜਰੀ ਵੀ ਆਈ ਆਈ ਹੁੰਦੀ ਮਾਸੀ।
ਐ ਹੁਣ 50 60 ਸਾਲਾਂ ਦੀ ਹੋ ਲੈਂਦੇ, ਫੇਰ ਪਾਵਾਂਗੇ।
ਹਾਂ, ਪਵਾ ਦਈਏ ਚੂੜਾ।
ਹਜੇ ਨੀ ਉਮਰ ਹੈਗੀ, ਹਜੇ ਨੀ ਉਮਰ ਹੈਗੀ।
ਪਹਿਲਾਂ ਨਹੀਂ ਸਾਲਾ ਲੱਥਣ ਡਿਆ ਤੇ।
ਜਿਹੜਾ ਪਾਇਆ ਅੱਗੇ ਉਹਦੇ ਕੋਲੋਂ ਲੱਥਣ ਡਿਆ, ਤੂੰ ਹੋਰ ਪਵਾ ਦੇ ਭਰਾਵਾ।
ਲੜਾਈ ਹੋਈ ਭਾਜੀ ਦੀ ਤੇ ਮਾਸੀ ਜੀ ਦੀ ਅੱਜ। ਇਹ ਮੰਨਦੇ ਵੇ ਨਾ, ਆ ਗੈਪ ਪਿਆ ਗਿੱਠਾਂ ਦੇ ਹਿਸਾਬ ਨਾਲ। ਇੱਕੋ ਫਰਕ ਲਾਂਘਦਾ ਕੋਈ ਨਹੀਂ, ਹੌਲੀ ਜਿਹੀ ਨੇ ਚੱਲ ਜਾਣਾ ਮਾਸੀ ਨੇ ਪੋਲੇ ਚ ਲਾਗੇ।
ਤੇ ਭਲਾ ਕੀ ਕਹਿਣਾ, ਬੋਲਦੇ ਨਹੀਂ। ਉਹ ਵੇਖੋ, ਉਹ ਚੀਜ਼ ਕਿੱਡੀ ਸੋਹਣੀ ਹੈ ਨਾ। ਆਹ ਪੁੱਛ ਕੇ ਆਵਾਂ ਭਲਾ ਕਿੰਨੇ ਦੀ ਆ।
ਆਹੋ, ਕਿੰਨੇ ਦੀ ਹੈ? ਜਾਂ ਹੱਥ ਪੈਂਦਾ ਫਿਰ ਲੈ ਲੈਂਦੇ।
ਆ ਪੁੱਛ ਆਹ ਹੱਥ ਪੈਂਦਾ, ਕੋਈ ਗੱਲ ਨਹੀਂ, ਵੇਖ ਲੈਂਦੇ, ਬੋਲ ਨਹੀਂ, ਕੋਈ ਗੱਲ ਨੀ।
ਤੇ ਭਾਜੀ ਨੇ ਮੈਨੂੰ ਕਹਿਣਾ ਲੈ ਲੈਂਦੇ ਆ, ਗੱਲ ਹੀ ਕੋਈ ਨਹੀਂ, ਚੱਲ ਕਰਦੇ ਭਾਜੀ ਪੈਕ ਕਰੋ।
ਹਾਂ, ਪੈਕ ਕਰੋ, ਲੜਾਈ ਮੁੱਕੇ ਘਰ ਚੋਂ।
ਲੜਾਈ ਮੁੱਕੇ ਘਰ ਦੇ ਵਿੱਚੋਂ। ਕੱਪ ਕਰੋ ਚੈੱਕ ਤੁਸੀਂ, ਕੱਪ ਗਲਾਸੀਆਂ ਕੱਚ ਦੀਆਂ। ਇੱਧਰ ਦੇਖੋ, ਇਹ ਸਾਰੇ ਕੱਪ ਜਿਹੜੇ 5-5 ਰੁਪਈਏ ਆ, 5-5 10-10 ਰੁਪਈਏ ਆ। ਇਹ ਸਾਰੇ ਕੱਪ 5 ਰੁਪਏ 10 ਰੁਪਏ ਆ।
ਅੱਛਾ, ਆਹ ਵਾਲਾ।
ਵੇਖਣੇ ਕਿੱਧਰ ਵੇਖ ਤੂੰ ਜਰਾ, ਗਲਾਫ ਵੇਖ ਤੂੰ ਜਰਾ, ਕੰਬਲ ਦੇ ਗਲਾਫ, ਕੰਬਲ ਦੇ ਕਹਿੰਦੇ ਆ ਉਹ ਸੋਫਿਆਂ ਦੇ, ਸੋਫਿਆਂ ਦੇ ਆ।
ਕੰਬਲ ਦਾ ਗਲਾਫ ਲੱਲਾ।
ਪਤਾ ਤਾਂ ਲੱਗਦਾ ਨੀ ਕੋ ਆਵੇ।
ਲੈਣਾ ਕੁਛ ਨਹੀਂ ਮੈਨੂੰ ਲੱਗਦਾ, ਐਵੇਂ ਫਿਰ ਤੁਰ ਕੇ ਇੱਥੇ ਟਾਈਮ ਕਰਕੇ ਚੱਲ ਜਾਣਾ ਹੈ। ਲੈਣਾ ਕੁਛ ਨਹੀਂ ਲਿਆ ਵੀ ਹੁਣ ਕੁਛ ਹਨਾ, ਬਸ ਇੱਕ ਲਫਾਫਾ ਭਰ ਲਿਆ। ਕੱਪ ਵੀ ਕੱਢੇ ਘੈਂਟ ਹੀ। ਕਿੱਥੇ ਗਿਆ ਮੇਰਾ ਪਰਿਵਾਰ? ਉਹ ਅੱਗੇ ਲੰਘ ਗਿਆ ਈ। ਬੈਟਰੀ 'ਚ ਬੈਕ ਕਰਨਾ ਪਹਿਲਾਂ ਹੀ ਅਜੇ। ਘਰ ਜਾਂਦੇ ਆ, ਜਾਂਦੇ ਪਹਿਲਾਂ ਤੇਰੀ ਮਾਤਾ ਸ਼ਾਪਿੰਗ ਕਰ ਲੈ। ਲੈ ਹੁਣ ਜੁੱਤੀਆਂ 'ਚ ਲੈ ਵੀ ਇੱਧਰ ਵੇਖਣਗੇ ਹੁਣ ਜੁੱਤੀਆਂ। ਉਹ ਫੁੱਲਾਂ ਵਾਲੀ ਦੁਕਾਨ ਇੱਥੇ ਲੱਗੀ ਨਹੀਂ ਨਾ ਅੱਜ, ਹੈਂ?
ਓਏ ਕਬਰ ਪੁੱਛ ਕੇ ਜਾਣੇ ਫੋਨ ਦੇ ਉਦੋਂ ਕਹਿਣ ਡੇ ਸੀ।
ਕਾਹਦੇ? ਫੁੱਲਾਂ ਵਾਲੀ ਦੁਕਾਨ ਸੰਦੀਪ ਇੱਥੇ, ਮੈਂ ਕਿਹਾ ਫੁੱਲਾਂ ਵਾਲੀ ਦੁਕਾਨ ਲੱਗਦੀ, ਉਹ ਨੀ ਨਾ ਲੱਗੀ ਯਾਰ।
ਉਹ ਵੇ ਪਹਿਲਾਂ ਹੀ ਪਈਆਂ ਸਾਰੀ ਉਹ ਫੋਨ ਤੇ ਪਈਆਂ ਸਾਰੀ ਦੁਕਾਨ।
ਕਾਹਦੀ? ਪੁਲਿਸ ਆ ਗਈ ਉਹ, ਮੈਂ ਤੈਨੂੰ ਦੱਸ ਦਿੱਤੀ ਉਹ ਗੱਲ।
ਮੈਂ ਕਿਹੜੀਆਂ ਲੱਤਾਂ ਲੰਡੀਆਂ ਕਰਾ ਕੇ ਆਇਆ ਵਾਂ।
ਮੈਂ ਉਦਣ ਆਉਂਗਾ ਜਿੱਦਣ ਬਾਬੇ ਵਾਸਤੇ ਨਾ ਫਲਾਵਰ ਲੈਣੇ ਆ ਘਰੇ, ਬਾਬੇ ਦੇ ਕਮਰੇ 'ਚ ਰੱਖਣੇ ਬਸ, ਉਦਣ ਆਉਣਾ ਹੁਣ। ਮੇਰੀ ਕੁੜੀ ਖਾਣ ਡਈ ਕਾਟਨ ਕੈਂਡੀ। ਇਹ ਕੀ ਖਾਂਦਾ ਹਰਗੁਣ? ਹੈਂ? ਕਿਆ ਜਾ ਜੀ।
ਕਹਿੰਦੀ ਖਾਣ ਡਈ ਆ।
ਕੱਲ ਨੂੰ ਸਕੂਲ ਵੀ ਜਾਣਾ ਨਾ।
ਬਾਪੂ ਇਹ ਪਹਿਲਾਂ ਕੀ ਕਹਿੰਦੇ ਨੇ? ਪਹਿਲਾਂ ਮਾਈ ਦਾ ਝਾਟਾ।
ਆਹ ਪਹਿਲਾਂ ਮਾਈ ਝਟਾ ਕਹਿੰਦੇ।
ਮਾਈ ਦਾ ਝਾਟਾ ਕਹਿੰਦੇ ਹੁੰਦੇ ਹਨਾ।
ਅੱਜ ਸੇਵਾ ਕਰਨੇ ਗਏ, ਕੱਲ ਜਾਵਾਂਗੇ ਹੁਣ ਥੋੜਾ ਹੋਰ ਸਮਾਨ ਲੈ ਕੇ। ਨਾ ਹਰਗੁਣ, ਮਾਰਨਾ ਮੈਂ ਤੈਨੂੰ। ਬਸ ਖੁਸ਼ ਹੋ ਗਈਆਂ ਜਨਾਨੀਆਂ, ਚੱਲ ਗਏ ਹੁਣ ਬਸ ਕੇ। ਹਾਂ ਜੀ, ਕਰ ਲਈ ਸ਼ਾਪਿੰਗ, ਹੁਣ ਹੋ ਗਏ ਖੁਸ਼, ਹੁਣ ਚੱਲੀਏ। ਹੱਸਦਾ ਤੇ ਅੰਦਰ ਭਾਵੇਂ। ਇੱਥੋਂ ਯਾਰ ਚਾਂਪ ਖਾ ਲਈਏ ਤੇ ਬਰਗਰ ਖਾ ਲਈਏ। ਮੈਂ ਕਿਹਾ ਚੱਲ ਮੌਸਮ ਦਾ ਖਾ ਲੈਣਾ ਚਾਹੀਦਾ ਤੁੰਬਾ ਤੁੰਬਾ, ਕਦੀ ਕਦੀ ਪੈਸਾ ਖਰਚ ਲੈਣਾ ਚਾਹੀਦਾ ਕਿ ਨਹੀਂ ਧਰਮਿੰਦਰ ਭਾਜੀ?
ਖਾ ਲੈਣਾ ਚਾਹੀਦਾ, ਸਾਡਾ ਭੈਣ ਜੂਸ ਨਿਕਲ ਜਾਂਦਾ ਅੰਦਰ ਬੈਠੇ। ਮੈਂ ਟੌਰ ਨਾਲ ਕਹਿ ਦਿੰਦੀ ਆ ਪਾਣੀ ਪੀ ਲੈ। ਆਹ ਵੀ ਠੀਕ ਹੈ।
ਚਲੋ ਕੋਈ ਨਹੀਂ ਯਾਰ, ਹੋਰ ਕਿੱਥੇ ਖਰਚਣੇ ਦੱਸ, ਹੋਰ ਕਿੱਥੇ ਖਰਚਣੇ?
ਸਾਡੇ ਵੱਲੋਂ ਦੂਰ ਦੇ ਤਾਂ ਟੰਗਿਆ ਹੁੰਦਾ ਭੈਣ। ਨਹੀਂ ਨਹੀਂ, ਖੱਟਣੇ ਬਹੁਤ
ਹੋਰ ਕੀ ਇਹਨਾਂ ਦੇ ਖਰਚਣੇ ਭਰਾਵਾ। ਲੈ ਵੀ ਹੁਣ ਲੱਗਿਆ ਆਪਾਂ ਬਰਗਰ ਖਾਣ।
ਇੰਨੀ ਥੋੜੀ ਭਾਈ ਦਾ ਮੈਂ
ਮੈਨੂੰ ਕਿੱਥੇ ਡੋਗੀ ਦੰਦੀ ਉਹਨੇ ਵੱਢ ਦੇਣੀ ਓ।
ਮਾਮਾ ਕੋ ਜਾਣਾ ਆ ਕੀ ਕਰਦਾ ਵਾ?
ਆਵਾਜ਼ ਦੇ।
ਡੌਗੀ ਡੌਗੀ।
ਇਦਾਂ ਕਰਨਾ, ਇਦਾਂ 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 ਕਰੋ ਨਾ। ਉਹ ਹਾਵੇ ਵੇ ਆ ਗਏ, ਆ ਗਏ। ਵੇਖਣ ਦਿਆ ਤੇਰੇ ਵੱਲ ਵੇਖਣ ਦਿਆ। ਉਹਨੂੰ ਕਹਾ ਆ ਜਾ ਉੱਪਰ, ਤੈਨੂੰ ਦੱਸਾਂ।
ਆ ਜਾ ਦੱਸਾਂ ਤੈਨੂੰ।
ਕੱਪ ਚੇੜ ਮਾਰੂ।
ਇਹਦੀ ਮੂੰਹ
ਭਾਜੀ ਲੱਗੇ ਗੇਮ ਖੇਡਣ, ਗੇਮ ਲੱਗੇ ਖੇਡਣ। ਬੜੀ ਵਧੀਆ ਲੱਗਦੀ ਨਾ।
ਪਾਪਾ, ਮੂੰਹ ਕਰੋ ਉਹਦੀ।
ਹੈਂ?
ਇਹਦੀ ਮੂੰਹ ਕਰੋ।
ਕੀ?
ਇਹਦੀ ਮੂੰਹ ਕਰੋ।
ਪੂਛ, ਪੂਛ, ਪੂਛ ਫੜਾਂ ਇਹਦੀ? ਅੱਛਾ, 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 ਕੋਈ ਨਹੀਂ, ਫੜਦਾ ਪੂਛ ਇਹਦੀ। ਇਹਨੇ ਦੰਦ ਲਾ ਦੇਣੇ ਉਹਨੂੰ, ਬਾਜਾਂ ਤੇ ਮਾਰੀ ਜਾਂਦੀ, ਇਹਨਾਂ ਨੇ ਦੰਦ ਲਾ ਦੇਣੇ ਫਿਰ, ਫਿਰ ਨਾ ਤੜਫੀ।
ਭੂਤ।
ਲੰਮੇ ਪੈ ਜਾ ਚੱਲ।
ਮੈਂ ਲੰਮੇ ਪੈ।
ਕਿਉਂ? ਇੱਥੇ ਲੰਮੇ ਪੈ ਜਾ ਚੱਲ। ਪਾਪਾ ਲਾਗੇ ਸੌਂ ਜਾ ਹੁਣ। ਆਖੇ ਨਹੀਂ ਲੱਗਣਾ।
ਲੈ ਵੀ ਹਰਗੁਣ ਹੁਣ ਸੌ ਗਈ ਆ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਨਾਲ ਤੇ ਨਾਲੇ ਕੱਲ ਜਾਵਾਂਗੇ ਸੇਵਾ ਕਰਨ ਆਪਾਂ। ਨਾਲੇ ਪੈਨ ਇੱਕ ਸੱਚਾ ਤੁਹਾਨੂੰ ਵਿਖਾਇਆ ਨਹੀਂ, ਬੜਾ ਵਧੀਆ, ਖੋਲ ਕੇ ਵਿਖਾਇਆ ਇਹਨੂੰ, ਖੋਲ ਕੇ ਵਿਖਾ।
ਟੈਕਨੋਲੋਜੀ ਆ।
ਟਕਨਾ ਲਓ ਦੇ ਕਰੋ ਚੱਕ। ਪੈਨ ਲੈਂਦਾ ਨਵਾਂ ਹੈ, ਦਿਖਾਈ। ਕਿਉਂ ਮੰਨਦੇ? ਪਾਸਾ ਤੇ ਘੁਮਾ ਲਾ। ਕਿਉਂ ਮੰਨਦੇ ਜਾਂ ਕਰੋ ਚੈੱਕ।
ਮਾਰਦਾ ਕਿ ਨਹੀਂ ਸ਼ੈਨ ਪੂਰੀ। ਇਹ ਵੀਰ ਬਾਬੇ ਨਾਨਕ ਦੇ ਵਿਆਹ ਦੇ ਕਮਾਲ ਆ ਇਹ।
ਹੋਰ ਕੀ ਹੈ, ਇਹ ਆਪਣੇ ਇੱਥੇ ਆਪਣਾ ਸਾਸਰੀ ਨਗਰ ਲੱਗਾ ਤੇ ਉਹ ਲੈ ਕੇ ਆਏ ਬਾਬੇ ਨਾਨਕ ਦੇ ਵਿਆਹ ਪੁਰਬ ਤੇ ਲੱਗੇ ਹੁੰਦੇ ਨਾ ਭਾਂਡੇ ਭੁੰਡੇ, ਉੱਥੇ ਲਿਆਂਦਾ।
ਦੋ ਤਿੰਨ ਹੋਰ ਲਿਆਵਾਂ ਗੁਰੂਆ, ਇੱਕ ਪਿਸਤੌਲ ਵਾਲਾ, ਇੱਕ ਪਿਸਤੌਲ ਵਾਲਾ ਇੱਕ ਇਹੋ ਹੀ।
20 ਰੁਪਈਆਂ ਦਾ ਸਾਰਾ ਆਇਆ ਐ ਨਹੀਂ, ਇਹੋ ਹੀ ਬਸ ਇਹੋ ਹੀ।
ਕਿਉਂ ਨਹੀਂ, ਮੈਂ ਤੈਨੂੰ ਵੇਖ ਕੇ ਲਿਆ ਕੇ ਦਊਂਗਾ।